ਭਾਵੇਂ ਤੁਹਾਨੂੰ ਆਪਣੀ ਜ਼ਮੀਨ ਵੇਚਣੀ ਪਵੇ, ਭਾਵੇਂ ਤੁਹਾਨੂੰ ਲੋਨ ਲੈਣਾ ਪਵੇ, ਆਪਣੇ ਬੱਚਿਆਂ ਨੂੰ ਪੜ੍ਹਾਇਓ ਜ਼ਰੂਰ। ਅਕਸਰ ਅਸੀਂ Punjab ਦੇ ਵਿੱਚ ਇਹ ਗੱਲ ਕਰਦੇ ਹਾਂ, ਆਪਣੇ ਘਰਾਂ ਦੇ ਵਿੱਚ ਇਹ ਗੱਲ ਕਰਦੇ ਹਾਂ, ਪਰ ਅਫਸੋਸ ਦੀ ਗੱਲ, ਜ਼ਮੀਨਾਂ ਵੀ ਵਿਕ ਰਹੀਆਂ, ਲੋਨ ਵੀ ਲਿੱਤਾ ਜਾ ਰਿਹਾ, ਪਰ ਫਿਰ ਵੀ ਬੱਚੇ ਪੜ੍ਹਾਈ ਕਰਕੇ ਬਾਹਰਲੇ ਦੇਸ਼ਾਂ 'ਚ ਜਾ ਰਹੇ ਆ। ਕਿਉਂ? ਕਿਉਂਕਿ ਨੈਗੇਟਿਵ ਰਿਟਰਨ ਆਫ ਇਨਵੈਸਟਮੈਂਟ। Punjab ਦੇ ਵਿੱਚ ਜਿਹੜੀ ਐਜੂਕੇਸ਼ਨ ਹੈ, ਉਹ ਇੰਨੀ ਜ਼ਿਆਦਾ ਐਕਸਪੈਂਸਿਵ ਹੈ, ਇੰਨੀ ਜ਼ਿਆਦਾ ਮਹਿੰਗੀ ਆ ਕਿ ਬੱਚੇ ਭਾਵੇਂ ਸਾਰੀ ਉਮਰ Punjab ਦੇ ਵਿੱਚ ਕੰਮ ਕਰ ਲੈਣ, ਇੰਡੀਆ ਦੇ ਵਿੱਚ ਕੰਮ ਕਰ ਲੈਣ, ਉਹ ਪੈਸਾ ਹੀ ਵਾਪਸ ਨਹੀਂ ਪੂਰਾ ਕਰ ਪਾਉਂਦੇ ਜਿੰਨਾ ਉਹਨਾਂ ਨੇ ਪੜ੍ਹਾਈ ਦੇ ਉੱਤੇ ਲਾ ਦਿੱਤਾ। ਇਸ ਦੀ ਪ੍ਰਾਈਮ ਐਗਜ਼ਾਮਪਲ ਹੈ Punjab ਦਾ ਮੈਡੀਕਲ ਐਜੂਕੇਸ਼ਨ ਸਿਸਟਮ। ਮੈਂ ਤੁਹਾਡੇ ਅੱਗੇ ਕੁਝ ਐਗਜ਼ਾਮਪਲਸ ਰੱਖਣ ਲੱਗਾ ਔਰ ਮੈਂ ਹੋਪ ਕਰਦਾ ਤੁਸੀਂ ਇਹ ਚੀਜ਼ਾਂ, ਇਹ ਗੱਲਾਂ ਆਪਣੇ ਘਰਾਂ ਦੇ ਵਿੱਚ ਡਿਸਕਸ ਕਰੋਗੇ, ਇਸ ਚੀਜ਼ ਨੂੰ ਮੁੱਦਾ ਬਣਾਓਗੇ, ਕਿਉਂਕਿ ਜੜ, ਜੇ ਅਸੀਂ ਨਸ਼ੇ ਦੀ ਜੜ ਦੀ ਗੱਲ ਕਰ ਲਈਏ, ਡਿਪਰੈਸ਼ਨ ਦੀ ਜੜ ਕਰ ਲਈਏ, ਬ੍ਰੇਨ ਡਰੇਨ ਦੀ ਜੜ ਦੀ ਗੱਲ ਕਰ ਲਈਏ, ਉਹ ਸਾਡਾ ਐਜੂਕੇਸ਼ਨ ਸਿਸਟਮ ਆ ਤੇ ਨੈਗੇਟਿਵ ਰਿਟਰਨ ਆਫ ਇਨਵੈਸਟਮੈਂਟ ਆ। ਜੇ ਅਸੀਂ ਇਹਨਾਂ ਨੂੰ ਮੁੱਦਾ ਬਣਾ ਲਾਂਗੇ ਤੇ ਅਸੀਂ ਆਪਣੇ Punjab ਨੂੰ ਬਚਾ ਸਕਦੇ ਹਾਂ। ਸੋ ਮੈਂ ਹੋਪ ਕਰਦਾ, ਆਪਣੇ ਮੀਡੀਆ ਅੱਗੇ ਹੱਥ ਗੁਜ਼ਾਰਿਸ਼ ਕਰਦਾ ਕਿ ਇਸ ਚੀਜ਼ ਨੂੰ ਆਪਣਾ ਮੁੱਦਾ ਜ਼ਰੂਰ ਬਣਾਇਓ। ਹੁਣ ਗੱਲ ਮੁੱਦੇ ਦੀ, Punjab ਐਜੂਕੇਸ਼ਨ ਸਿਸਟਮ ਦੀ ਆ। ਇੰਡੀਆ ਦੇ ਵਿੱਚ 1,20,000 ਦੇ ਕੋਲ MBBS ਸੀਟਾਂ ਨੇ ਗਵਰਨਮੈਂਟ ਮੈਡੀਕਲ ਕਾਲਜ ਦੀਆਂ, ਔਰ Punjab ਕੋਲ 1000 ਵੀ ਨਹੀਂ ਵਿੱਚੋਂ, 1% ਸੀਟਾਂ ਵੀ ਨਹੀਂ ਸਾਡੇ ਕੋਲ ਹੈਗੀਆਂ। ਜੇ ਅਸੀਂ ਕਾਸਟ ਦੀ ਗੱਲ ਕਰ ਲਈਏ, ਜਿੱਥੇ ਇੱਕ ਬੱਚੇ ਨੂੰ ਅਸਾਮ ਦੇ ਵਿੱਚ, ਵੈਸਟ ਬੰਗਾਲ ਦੇ ਵਿੱਚ 10 ਜਾਂ 20 ਹਜ਼ਾਰ ਦੇ ਕੇ ਸਾਲ ਦਾ ਉਹ MBBS ਕਰ ਲੈਂਦਾ, ਉੱਥੇ Punjab ਦੇ ਵਿੱਚ 10 ਲੱਖ ਦੇਣਾ ਪੈ ਰਿਹਾ MBBS ਕਰਨ ਦੇ ਲਈ। ਔਰ ਜੇ ਅਸੀਂ MD ਦੀ ਗੱਲ ਕਰ ਲਈਏ, ਸੀਟਾਂ ਦਾ ਵੀ ਉਹੀ ਗੱਲ ਆ, ਤੇ ਜਿਹੜੀ ਕਾਸਟ ਆ ਉਹ ਕਰੋੜਾਂ ਦੇ ਵਿੱਚ ਆ ਜਾਂਦੀ ਆ। ਤੇ ਤੁਸੀਂ ਆਪੇ ਸੋਚੋ, ਜਿਹੜਾ 20-20 ਕਰੋੜ ਦੇ ਕੇ MD ਕਰ ਰਿਹਾ ਤੇ ਹੋਰ ਉੱਪਰ MBBS, ਤੇ ਤੁਹਾਨੂੰ ਕੀ ਲੱਗਦਾ ਉਹ ਭਾਈ ਕਨ੍ਹਈਆ ਜੀ ਦੀ ਸੋਚ ਲੈ ਕੇ ਆਊਗਾ ਕਿ ਉਹ ਇੱਕ ਕਸਾਈ ਦੀ ਸੋਚ ਦੇ ਨਾਲ ਕੰਮ ਕਰੂਗਾ ਤੇ ਜਾਂ ਉਹ ਦੇਸ਼ ਛੱਡ ਕੇ ਬਾਹਰਲੇ ਦੇਸ਼ਾਂ 'ਚ ਜਾਊਗਾ, ਜੇ ਉਹ ਇਮਾਨਦਾਰੀ ਦੀ ਜ਼ਿੰਦਗੀ ਜੀਣਾ ਚਾਹੁੰਦਾ? ਤੇ ਤੁਸੀਂ ਆਪੇ ਵੇਖ ਲਓ, ਸਾਡਾ ਮੈਡੀਕਲ ਸਿਸਟਮ, ਸਾਡਾ ਐਜੂਕੇਸ਼ਨ ਸਿਸਟਮ ਕਿੱਧਰ ਜਾ ਰਿਹਾ ਤੇ ਕਿਉਂ ਆ ਸਾਡੇ ਬੱਚੇ ਜਿਹੜੇ ਬਾਹਰਲੇ ਦੇਸ਼ਾਂ 'ਚ ਜਾ ਰਹੇ ਆ। ਤੇ ਮੈਂ ਤੁਹਾਨੂੰ ਇਹ ਚੀਜ਼ ਇਸ ਲਈ ਦੱਸ ਰਿਹਾ ਕਿਉਂਕਿ ਅੱਜ ਮੈਡੀਕਲ ਜਿਹੜੀ ਸਾਡੀ ਇੱਕ ਰੈਜ਼ੀਡੈਂਟ ਡਾਕਟਰ ਐਸੋਸੀਏਸ਼ਨ ਹੈ Punjab ਦੇ ਵਿੱਚ, ਉਹ ਇਸ ਮੁੱਦੇ ਦੇ ਉੱਤੇ ਧਰਨੇ ਦੇ ਉੱਤੇ ਬੈਠੇ ਆ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜਿਹੜੀਆਂ ਸਾਡੀਆਂ ਕਿਸਾਨ ਯੂਨੀਅਨਾਂ ਨੇ, ਮਜ਼ਦੂਰ ਯੂਨੀਅਨਾਂ ਨੇ, ਸਾਡੇ ਵਪਾਰੀ, ਹੋਰ ਜਿਹੜੇ ਲੋਕ ਨੇ ਜਿਹੜੇ ਕੇਅਰ ਕਰਦੇ ਆ, ਆਉਣ ਵਾਲੀਆਂ ਪੀੜ੍ਹੀਆਂ ਦੇ ਕੇਅਰ ਕਰਦੇ ਆ, Punjab ਲਈ ਕੇਅਰ ਕਰਦੇ ਆ, ਕਿ ਇਹਨਾਂ ਦਾ ਸਾਥ ਦਿਓ। ਕਿਉਂ? ਕਿਉਂਕਿ ਇਹ ਲੜ ਰਹੇ ਆ ਕਿ Punjab ਦੇ ਵਿੱਚ ਜਿਹੜੀ ਪ੍ਰਾਈਸ ਹਾਈਕ ਹੋ ਰਹੀ ਆ, ਹੋਰ ਇੱਥੋਂ ਤੱਕ ਜਿੱਥੋਂ ਤੱਕ ਕਿ ਸਾਡੀ, ਮੈਂ ਤੁਹਾਡੇ ਅੱਗੇ ਕਾਸਟ ਰੱਖੀ ਆ, ਉਹ ਤੋਂ ਵੀ ਉੱਪਰ ਕਰਨਾ ਚਾਹੁੰਦੇ ਆ ਜਿਹੜੀ ਕੀਮਤ ਹੈ ਗਵਰਨਮੈਂਟ ਮੈਡੀਕਲ ਕਾਲਜਸ ਦੀ। ਮੈਨੂੰ ਹੁਣ ਵੀ ਫੋਨ ਆਉਂਦੇ ਆ ਕਈ ਜਿਹੜੇ ਮਿਡਲ ਕਲਾਸ ਫੈਮਿਲੀਜ਼ ਨੇ, ਜਿਨ੍ਹਾਂ ਦੇ ਬੱਚਿਆਂ ਨੇ ਨੀਟ ਕਲੀਅਰ ਕਰ ਲਿਆ, ਨੀਟ ਦੇ ਵਿੱਚ ਬਹੁਤ ਹਾਈ ਉਹਨਾਂ ਦੇ ਸਕੋਰ ਆਏ ਨੇ, ਪਰ ਉਹ ਫਿਰ ਵੀ ਆਪਣੇ ਬੱਚਿਆਂ ਨੂੰ ਮੈਡੀਕਲ ਸਕੂਲ ਦੇ ਵਿੱਚ ਨਹੀਂ ਪਾ ਸਕਦੇ ਕਿਉਂਕਿ ਉਹਨਾਂ ਕੋਲ ਪੈਸੇ ਨਹੀਂ ਹੈਗੇ ਕਿ ਉਹ ਆਪਣੇ ਬੱਚਿਆਂ ਨੂੰ ਪੜ੍ਹਾ ਸਕਣ। ਤੇ ਉੱਥੇ ਅਮੀਰਾਂ ਦੇ ਬੱਚੇ ਜਿਹੜੇ ਆ, ਭਾਵੇਂ ਉਹਨਾਂ ਦੇ ਬਹੁਤ ਘੱਟ ਸਕੋਰ ਨੇ, ਉਹ ਡੋਨੇਸ਼ਨਾਂ ਦੇ ਕੇ ਉਹ ਸੀਟਾਂ ਖਰੀਦ ਰਹੇ ਆ। ਇੱਕ ਕਿਸੇ ਦਾ ਤੁਸੀਂ ਹੱਕ ਮਾਰ ਰਹੇ ਹੋ, ਸਿਰਫ ਕਿਉਂ? ਕਿਉਂਕਿ ਤੁਹਾਡੇ ਕੋਲ ਪੈਸਾ।
ਇਹ ਕਰਪਸ਼ਨ ਨਹੀਂ ਤੇ ਕੀ ਆ? ਤੁਹਾਡੇ ਸਾਹਮਣੇ ਆ, ਤੁਹਾਡੇ ਸਾਹਮਣੇ ਹੋ ਰਹੀ ਆ, ਪਰ ਕੋਈ ਇਸ ਦੇ ਉੱਤੇ ਬੋਲਦਾ ਨਹੀਂ। ਕਿਉਂ? ਤੁਸੀਂ ਆਪੇ ਵੇਖੋ। ਜੇ ਤੁਸੀਂ ਇਸ ਨੂੰ ਆਪਣਾ ਮੁੱਦਾ ਬਣਾ ਲੋਗੇ, ਤੁਸੀਂ ਸੋਚੋ ਤੁਸੀਂ ਕਿੱਧਰ ਜਾ ਰਹੇ ਹੋ। ਇੱਕ middle class, lower class family ਕਿੱਧਰ ਜਾ ਰਹੀ ਆ? ਉਹ ਇਹ ਕਹਿ ਰਹੇ ਕਿ ਅਸੀਂ ਪੜ੍ਹਾਉਣਾ ਹੀ ਨਹੀਂ ਆਪਣੇ ਬੱਚਿਆਂ ਨੂੰ। ਕਿਉਂ? ਇੰਨੀ ਕਾਸਟ, ਇੰਨੀ ਕੀਮਤ ਅਸੀਂ ਦਵਾਂਗੇ ਤੇ ਬਾਅਦ ਵਿੱਚ ਅਸੀਂ ਉਹਨਾਂ ਨੂੰ ਡਾਕਟਰ ਨਹੀਂ ਬਣਾ ਪਾਉਣਾ, ਉਹਨਾਂ ਨੂੰ ਇੰਜੀਨੀਅਰ ਨਹੀਂ ਬਣਾ ਪਾਉਣਾ, ਉਹ ਵੱਡੇ ਅਫਸਰ ਨਹੀਂ ਬਣਾ ਪਾਉਣਾ, ਤੇ ਪੜ੍ਹਾਈ ਦਾ ਕੀ ਫਾਇਦਾ? ਇੱਕ ਟਾਈਮ ਸੀ, ਗਰੀਬ ਜਿਹੜਾ ਸੀ ਉਹ ਆਪਣੇ ਅੰਦਰ ਇੱਕ ਸੁਪਨਾ ਰੱਖਦਾ ਸੀ, ਮੈਂ ਆਪਣੇ ਬੱਚੇ ਨੂੰ ਪੜ੍ਹਾ ਲਾਂ, ਇਹ ਪੜ੍ਹ ਕੇ ਵੱਡਾ ਅਫਸਰ ਲੱਗ ਜੂਗਾ ਤੇ ਮੈਂ ਗਰੀਬੀ ਚੋਂ ਬਾਹਰ ਨਿਕਲ ਆ ਸਕਦਾ। ਪਰ ਅਫਸੋਸ, ਅੱਜ Punjab ਦੇ ਵਿੱਚ ਕੋਈ ਗਰੀਬ, ਕੋਈ ਮਿਡਲ ਕਲਾਸ ਫੈਮਿਲੀ ਇਹ ਗੱਲ ਨਹੀਂ ਕਹਿ ਸਕਦੀ। ਇੱਕੋ ਇੱਕ ਰੀਜ਼ਨ ਆ ਕਿ ਸਾਡੇ ਬੱਚੇ ਬਾਹਰਲੇ ਦੇਸ਼ਾਂ 'ਚ ਕਿਉਂ ਆ ਰਹੇ ਆ। ਮੈਂ ਅਗੇਨ ਰਿਕੁਐਸਟ ਕਰਦਾ, ਇਸ ਚੀਜ਼ ਨੂੰ ਆਪਣਾ ਮੁੱਦਾ ਬਣਾਓ। ਜਿਹੜੀ ਕਾਸਟ ਹੈ ਮੈਡੀਕਲ ਸਕੂਲ ਦੀ, ਮੈਡੀਕਲ ਐਜੂਕੇਸ਼ਨ ਦੀ, ਉਹਨੂੰ ਘੱਟ ਕਰੋ। ਮੈਂ ਇੱਕ ਐਗਜ਼ਾਮਪਲ ਦਿੰਦਾ ਨਿਊਯਾਰਕ ਦੇ ਵਿੱਚ, ਜਿੱਥੇ ਕਿ ਬਾਹਰਲੇ ਦੇਸ਼ਾਂ 'ਚ, ਇੱਕ ਕੈਪੀਟਲਿਸਟ ਕੰਟਰੀ ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ ਕਿ ਜਿਹੜੀ ਮੈਡੀਕਲ ਸਕੂਲ ਦੀ ਪੜ੍ਹਾਈ ਆ ਉਹਨੂੰ ਫ੍ਰੀ ਕਰ ਦਿੱਤਾ ਜਾਵੇ। ਕਿ ਅਸੀਂ ਭਾਈ ਕਨ੍ਹਈਆ ਜੀ ਦੀ ਜਿਹੜੀ ਸੋਚ ਆ, ਉਹ ਸੋਚ ਨੂੰ ਲੈ ਕੇ ਜਿਹੜੇ ਡਾਕਟਰ ਆ ਉਹਨਾਂ ਨੂੰ ਅਸੀਂ ਪੈਦਾ ਕਰ ਸਕੀਏ ਆਪਣੇ ਦੇਸ਼ ਦੇ ਵਿੱਚ। ਤੇ ਉੱਥੇ ਸਾਡੇ Punjab ਦੀ ਧਰਤੀ ਤੇ ਅਸੀਂ ਆਪਣੇ ਬੱਚਿਆਂ ਨੂੰ ਲੱਖਾਂ ਕਰੋੜਾਂ ਲੈ ਕੇ ਉਹਨਾਂ ਕੋਲ ਤੇ ਉਹਨਾਂ ਨੂੰ ਡਾਕਟਰ ਬਣਾ ਰਹੇ ਹਾਂ ਤੇ ਐਕਸਪੈਕਟ ਕਰ ਰਹੇ ਹਾਂ ਕਿ ਇਹ ਸੇਵਾਦਾਰ ਹੋਣ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਰਕਾਰਾਂ ਨੂੰ ਇਸ ਮੁੱਦੇ ਵੱਲ ਧਿਆਨ ਦੇਣ। ਮੈਂ ਆਪਣੀ ਐਸਜੀਪੀਸੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਅੱਗੇ ਲੱਗੋ ਔਰ ਬੱਚਿਆਂ ਨੂੰ ਫ੍ਰੀ ਡੋਨੇਸ਼ਨ ਦਾ ਜਿਹੜਾ ਸਿਸਟਮ ਉਹਨੂੰ ਬੰਦ ਕਰੋ। ਜਿਹੜੇ ਕਾਬਲ ਬੱਚੇ ਆ, ਜਿਨ੍ਹਾਂ ਦੇ ਨੀਟ ਦੇ ਵਿੱਚ ਸਕੋਰ ਆਉਂਦੇ ਆ, ਸਗੋਂ ਉਹਨਾਂ ਨੂੰ ਸਕਾਲਰਸ਼ਿਪਾਂ ਤੇ ਆਪਾਂ ਪੜ੍ਹਾਈਏ ਔਰ ਪੜ੍ਹਾ ਕੇ ਉਹਨਾਂ ਨੂੰ ਭਾਈ ਕਨ੍ਹਈਆ ਜੀ ਦੀ ਸੋਚ ਜਿਹੜੀ ਆਪਾਂ ਸੋਚਦੇ ਆ, ਉਹੋ ਜਿਹੇ ਡਾਕਟਰ ਆਪਾਂ ਪੈਦਾ ਕਰੀਏ Punjab ਦੇ ਵਿੱਚ। ਮੈਂ ਅਗੇਨ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਵੇਖੋ ਡਾਕਟਰ ਅੱਜ ਬੋਲ ਰਹੇ ਆ, ਡਾਕਟਰ ਲੜ ਰਹੇ ਆ ਇਸ ਚੀਜ਼ ਲਈ, ਪਰ ਉਹਨਾਂ ਦਾ ਲੜਨਾ ਬਣਦਾ ਨਹੀਂ। ਉਹਨਾਂ ਨੂੰ ਥ੍ਰੈਟ ਕੀਤਾ ਜਾਂਦਾ ਕਿ ਤੁਹਾਨੂੰ ਐਮਬੀਬੀਐਸ ਚੋਂ ਕੱਢ ਦਿੱਤਾ ਜਾਊਗਾ, ਤੁਹਾਨੂੰ ਐਮਡੀ ਚੋਂ ਕੱਢ ਦਿੱਤਾ ਜਾਊਗਾ, ਤੁਸੀਂ ਐਗਜ਼ਾਮਾਂ 'ਚ ਨਹੀਂ ਬਹਿ ਪਾਓਗੇ ਜੇ ਤੁਸੀਂ ਬੋਲੋਗੇ। ਇਸ ਲਈ ਕੋਈ ਨਹੀਂ ਬੋਲਦਾ। ਪਰ ਜਿੱਦਣ ਆਵਾਮ ਬੋਲਣ ਲੱਗ ਪਈ, ਜਿੱਦਣ ਲੋਕ ਬੋਲਣ ਲੱਗ ਪਏ, ਤੇ ਮੁੱਦੇ ਮੁੱਦੇ ਨਹੀਂ ਰਹਿਣਗੇ। ਸੋ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜਿੱਥੇ ਬਾਕੀ ਮੁੱਦਿਆਂ ਤੇ ਅਸੀਂ ਬੋਲਦੇ ਹਾਂ, ਕੋਈ ਮੂਵੀ ਨਹੀਂ ਰਿਲੀਜ਼ ਹੁੰਦੀ, ਕੋਈ ਕੁਛ ਹੋ ਗਿਆ, ਕੋਈ ਕੁਛ ਹੋ ਗਿਆ, ਜੇ ਸਾਡੇ ਬੱਚੇ ਪੜ੍ਹ ਲਿਖ ਗਏ, ਸਾਡੇ ਬੱਚੇ ਉਹਨਾਂ ਬੋਰਡਾਂ 'ਚ ਬਹਿ ਗਏ ਜਿੱਥੋਂ ਮੂਵੀਆਂ ਦੇ ਸਿਗਨੇਚਰ ਲੱਗਦੇ ਆ, ਤੇ ਸਾਨੂੰ ਲੜਨਾ ਨਹੀਂ ਪਊਗਾ ਇਹ ਮੁੱਦਿਆਂ ਨੂੰ। ਹਰ ਇੱਕ ਮੁੱਦੇ ਦੀ ਜੜ੍ਹ ਹੈ ਐਜੂਕੇਸ਼ਨ, ਪਰ ਐਜੂਕੇਸ਼ਨ ਲਈ ਸਾਨੂੰ ਲੜਨਾ ਪਊਗਾ। ਉਹ ਸਰਕਾਰਾਂ ਜਿਹੜਾ ਕਦੀ ਕਹਿੰਦੀਆਂ ਸੀ ਕਿ ਅਸੀਂ ਇਸ ਚੀਜ਼ ਦੇ ਲਈ ਲੜਾਂਗੇ, ਅੱਜ ਚੁੱਪ ਬੈਠੀਆਂ। ਉਹ ਸਗੋਂ ਚਾਹੁੰਦੀਆਂ ਕਿ ਅਸੀਂ ਹੋਰ ਹਾਈਕ ਕਰੀਏ ਪ੍ਰਾਈਸਾਂ। 500% ਦੇ ਕੋਲ ਜਿਹੜੀ ਹਾਈਕ ਹੋਈ ਹੈ ਪਿਛਲੇ 10 ਸਾਲਾਂ 'ਚ ਮੈਡੀਕਲ ਐਜੂਕੇਸ਼ਨ ਦੀ Punjab ਦੇ ਵਿੱਚ। ਔਰ ਇਹ ਨਾ ਸੋਚਿਓ ਕਿ ਇਹ ਟ੍ਰੈਂਡ ਨੈਸ਼ਨਲ ਨੇ, ਜਿੱਥੇ ਕਿ ਦਿੱਲੀ, ਹਿਮਾਚਲ, ਹਰਿਆਣੇ ਵੱਲ ਟ੍ਰੈਂਡ ਜਿਹੜੇ ਨੇ ਉਹ ਹੋਰ ਨੇ, ਉੱਥੇ ਸੀਟਾਂ ਵੱਧ ਰਹੀਆਂ ਵਾ ਔਰ ਜਿਹੜੀ ਕਾਸਟ ਆ ਉਹ ਇੰਨੀ ਹਾਈ ਨਹੀਂ ਜਿੰਨੀ Punjab ਦੇ ਵਿੱਚ ਆ। ਅਸੀਂ Punjab ਨੂੰ ਕਿੱਧਰ ਲੈ ਕੇ ਜਾ ਰਹੇ ਹਾਂ? ਅਸੀਂ Punjab ਦੇ ਲੋਕਾਂ ਨੂੰ ਇਹ ਕਹਿ ਰਹੇ ਹਾਂ ਕਿ ਤੁਹਾਡਾ ਬੱਚਾ ਡਾਕਟਰ ਨਹੀਂ ਬਣ ਸਕਦਾ, ਤੁਹਾਡਾ ਬੱਚਾ ਅਫਸਰ ਨਹੀਂ ਬਣ ਸਕਦਾ। ਜੇ ਤੁਸੀਂ ਗਰੀਬ, ਮਿਡਲ ਕਲਾਸ, ਕਿਸਾਨ, ਮਜ਼ਦੂਰ, ਕੋਈ ਦੁਕਾਨਦਾਰ ਹੋ, ਤੁਸੀਂ ਸੋਚ ਹੀ ਨਹੀਂ ਸਕਦੇ ਕਿ ਤੁਹਾਡਾ ਬੱਚਾ ਡਾਕਟਰ ਬਣ ਸਕਦਾ।
ਸੋ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜੇ ਤੁਸੀਂ Punjab ਦੇ ਲਈ, Punjab ਨੂੰ ਪਿਆਰ ਕਰਦੇ ਹੋ, ਇਸ ਨੂੰ ਇਸ਼ੂ ਬਣਾਓ, ਐਜੂਕੇਸ਼ਨ ਨੂੰ ਇਸ਼ੂ ਬਣਾਓ, ਐਜੂਕੇਸ਼ਨ ਕਾਸਟ ਨੂੰ ਇਸ਼ੂ ਬਣਾਓ, ਤੇ ਫਿਰ ਹੀ ਸ਼ਾਇਦ ਅਸੀਂ Punjab ਨੂੰ ਬਚਾ ਸਕਦੇ ਹਾਂ। ਔਰ ਅਗੇਨ, ਰੈਜ਼ੀਡੈਂਟ ਡਾਕਟਰ ਐਸੋਸੀਏਸ਼ਨ Punjab ਜਿਹੜੀ ਹੈ ਇਸ ਮੁੱਦੇ ਦੇ ਉੱਤੇ ਲੜ ਰਿਹਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿਸਾਨ ਯੂਨੀਅਨਾਂ ਨੂੰ, ਮਜ਼ਦੂਰ ਯੂਨੀਅਨਾਂ ਨੂੰ, ਸਰਕਾਰਾਂ ਨੂੰ, ਜਿਹੜੀਆਂ ਵਿਰੋਧੀ ਸਰਕਾਰਾਂ ਨੇ, ਭਾਵੇਂ ਜਿਹੜੀਆਂ ਸਰਕਾਰਾਂ, ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਤੁਹਾਡੇ ਤੇ ਬਹੁਤ ਮਾਣ ਆ, ਪਲੀਜ਼ ਇਸ ਇਸ਼ੂ ਨੂੰ ਸੀਰੀਅਸਲੀ ਲਓ। ਜਿਹੜੀ ਕਾਸਟ ਆਫ ਐਜੂਕੇਸ਼ਨ ਉਹਨੂੰ ਘੱਟ ਕੀਤਾ ਜਾਵੇ, ਖਾਸ ਕਰਕੇ ਜਿਹੜੀ ਮੈਡੀਕਲ ਐਜੂਕੇਸ਼ਨ ਹੈ, ਕਿ ਅਸੀਂ ਭਾਈ ਕਨ੍ਹਈਆ ਜੀ ਵਰਗੇ ਡਾਕਟਰ ਪੈਦਾ ਕਰ ਸਕੀਏ। ਸੈਂਟਰ ਦੀਆਂ ਸਰਕਾਰਾਂ ਨਾਲ ਲੜਾਈ ਕਰਨ ਦੀ ਲੋੜ ਹੈ ਕਿ ਸਾਨੂੰ ਹੋਰ ਸੀਟਾਂ ਚਾਹੀਦੀਆਂ Punjab ਦੇ ਵਿੱਚ ਪੰਜਾਬੀਆਂ ਦੇ ਲਈ, ਕਿ ਅਸੀਂ Punjab ਦੇ ਬੱਚਿਆਂ ਨੂੰ ਡਾਕਟਰ ਵੇਖਣਾ ਚਾਹੁੰਦੇ ਹਾਂ। ਜੇ ਸਾਡੇ ਕੋਲ ਸੀਟਾਂ ਨਹੀਂ ਹੋਣਗੀਆਂ, ਅਸੀਂ ਕਿੱਥੋਂ ਕਿੱਥੋਂ ਡਾਕਟਰ ਬਣਾਵਾਂਗੇ? ਔਰ ਗਵਰਨਮੈਂਟ ਮੈਡੀਕਲ ਕਾਲਜ ਔਰ ਜਿਹੜੇ ਪ੍ਰਾਈਵੇਟ ਜਿਹੜਾ ਇੰਸਟੀਚਿਊਟਸ ਆ, ਉਹਨਾਂ ਦੇ ਵਿੱਚ ਜਿਹੜਾ ਡੋਨੇਸ਼ਨ ਸਿਸਟਮ ਆ, ਕਰੋੜਾਂ ਦੇ ਕੇ ਕੋਈ ਡਾਕਟਰ ਬਣਦੇ ਆ, ਗਰੀਬ ਦਾ ਜਿਹੜਾ ਹੱਕ ਮਾਰਿਆ ਜਾਂਦਾ, ਉਸ ਦੇ ਉੱਤੇ ਵੀ ਧਿਆਨ ਦਿੱਤਾ ਜਾਵੇ। ਜੇ ਕਰੋੜਾਂ ਦੇ ਕੇ ਕੋਈ ਡਾਕਟਰ ਬਣੂਗਾ, ਤੁਸੀਂ ਕਿੱਦਾਂ ਸੋਚ ਸਕਦੇ ਹੋ ਕਿ ਉਹ ਭਾਈ ਕਨ੍ਹਈਆ ਜੀ ਦੀ ਸੋਚ ਲੈ ਕੇ ਡਾਕਟਰ ਬਣੂਗਾ? ਫਿਰ ਵੀ ਕਈ ਨਾ ਵਿਰਲਾ ਵਿਰਲੇ ਨਿਕਲ ਆਉਂਦੇ ਆ, ਐਸੀ ਗੱਲ ਨਹੀਂ, ਪਰ ਜਿਹਦਾ ਹੱਕ ਬਣਦਾ, ਜਿਹੜਾ ਮਿਹਨਤ ਕਰਦਾ, ਜਿਹੜਾ ਉਸ ਲਈ ਮਰਦਾ, ਉਹ ਸਕੋਰ ਲੈਂਦਾ, ਹੱਕ ਉਹਦਾ ਬਣਦਾ। ਸੋ ਪਲੀਜ਼ ਸਕਾਲਰਸ਼ਿਪ ਸਿਸਟਮ ਸ਼ੁਰੂ ਕਰਨ ਦੀ ਗੱਲ ਕਰੀਏ, ਨਾ ਕਿ ਹੋਰ ਜਿਹੜੀਆਂ ਪ੍ਰਾਈਸਾਂ ਆਪਣੇ ਬੱਚਿਆਂ ਦੇ ਲਈ ਉਹ ਵਧਾਈਏ, ਕਿ ਜਿਹੜੇ ਗਰੀਬ, ਮਜ਼ਦੂਰ, ਜਿਹੜਾ ਕਿਸਾਨ ਆ, ਉਸ ਦਾ ਬੱਚਾ ਵੀ ਡਾਕਟਰ ਬਣ ਸਕੇ। ਸੋ ਪਲੀਜ਼ ਇਸ ਮੁੱਦੇ ਦੇ ਉੱਤੇ ਵਿਚਾਰਿਆ ਜਾਵੇ, ਘਰ ਘਰ ਦੇ ਵਿੱਚ ਇਸ ਦੇ ਉੱਤੇ ਗੱਲ ਕੀਤੀ ਜਾਵੇ ਤੇ ਹੋ ਸਕਦਾ ਕਿ ਅਸੀਂ ਵਾਕਈ ਜਿਹੜਾ Punjab ਹੈ ਉਹਨੂੰ ਰੰਗਲਾ ਬਣਾ ਸਕੀਏ। ਬਹੁਤ ਬਹੁਤ ਧੰਨਵਾਦ।